ਬੜੀ ਮਾੜੀ ਗੱਲ ਹੈ, ਜਿਨ੍ਹਾਂ ਕਿਸਾਨਾਂ ਦੀਆਂ ਪੈਲੀਆਂ ਦੇ ਵਿੱਚ ਪਾਣੀ ਵੜ ਚੁੱਕਿਆ, ਸਰਕਾਰ ਨੂੰ ਇਹਨਾਂ ਦੇ ਨਾਲ ਖੜਨਾ ਚਾਹੀਦਾ, ਇਹਨਾਂ ਦੀ ਸਾਰ ਲੈਣੀ ਚਾਹੀਦੀ ਆ, ਕਿਉਂਕਿ ਸਾਰਿਆਂ ਕੋਲ ਜ਼ਮੀਨ ਤੇ ਆਪਣੀ ਨਹੀਂ, ਕਿਸੇ ਨੇ ਠੇਕੇ ਤੇ ਵੀ ਲਈ ਹੋਊਗੀ। ਅੱਧਾ ਅੱਧਾ ਠੇਕਾ ਤੇ ਵਿਚਾਰੇ ਦੇ ਚੁੱਕੇ ਆ, ਪਰ ਪਾਣੀ ਦੀ ਮਾਰ ਹੇਠ ਉਹਨਾਂ ਦੀ ਜ਼ਮੀਨ ਤਬਾਹ ਹੋ ਗਈ। ਸਰਕਾਰ ਨੂੰ ਬੇਨਤੀ ਆ ਕਿ ਇਹਨਾਂ ਦੇ ਨਾਲ ਖੜੋ, ਇਹਨਾਂ ਦਾ ਦੁੱਖ ਸੁੱਖ ਵਿੱਚ ਸਹਾਈ ਹੋਵੋ, ਕਿਉਂਕਿ ਇੱਕ ਸਰਕਾਰ ਹੀ ਜ਼ਿਮੀਂਦਾਰ ਦੀ, ਆਮ ਪਬਲਿਕ ਦੀ ਮਾਂ ਬਾਪ ਹੁੰਦੀ ਆ। ਇਹਨਾਂ ਨੂੰ ਇਹਨਾਂ ਦੇ ਨਾਲ ਖੜਨਾ ਚਾਹੀਦਾ। ਵੇਖੋ ਵੀ ਕਿੱਦਾਂ ਪਾਣੀ ਪਾਣੀ ਹੋਈ ਪਈ ਆ ਮੁੰਡਾ ਪਿੰਡ ਦੇ ਵਿੱਚ, ਜਿਹੜਾ ਕਿ ਬਹੁਤ ਪਾਣੀ ਫਿਰ ਰਿਹਾ, ਫਸਲ ਤਬਾਹ ਹੋ ਗਈ ਆ। ਸਰਕਾਰ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਇਹਨਾਂ ਦੇ ਨਾਲ ਖੜੋ, ਇਹਨਾਂ ਦੇ ਜਾਇਜ਼ਾ ਲਓ ਆਣ ਕੇ, ਕਿੰਨਾ ਨੁਕਸਾਨ ਹੋਇਆ ਕਿਸੇ ਦਾ, ਹਰ ਇੱਕ ਦੀ ਭਰਪਾਈ ਕੀਤੀ ਜਾਵੇ, ਕਿਉਂਕਿ ਕਿਸਾਨ ਫਾਹ ਨਾ ਲਵੇ ਤੇ ਹੋਰ ਕੀ ਕਰੇ? ਕਿਉਂਕਿ ਇੱਕੋ ਹੀ ਹੱਲ ਆ, ਜੇ ਤੇ ਸਰਕਾਰ ਇਹਨਾਂ ਦੀ ਮਦਦ ਕਰਦੀ ਆ ਤੇ ਬਹੁਤ ਵਧੀਆ ਗੱਲ ਆ, ਫਿਰ ਕਈ ਜਾਨਾਂ ਬਚਣਗੀਆਂ। ਦੁਬਾਰਾ ਫਿਰ ਬੇਨਤੀ ਹੈ ਕਿ ਸਰਕਾਰ ਨੂੰ ਇਹਨਾਂ ਦੇ ਨਾਲ ਖੜਨਾ ਚਾਹੀਦਾ, ਇਹਨਾਂ ਦੀ ਸਾਰ ਲੈਣੀ ਚਾਹੀਦੀ ਆ, ਕਿਉਂਕਿ ਦੁੱਖ ਸੁੱਖ ਦੇ।